ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਚੈਨਲ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਅੱਜ ਦੀ ਵਿਜ਼ਿਟ ਪਿੰਡ ਕਲਸੀਆਂ ਕਲਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਨੂੰ ਪੱਟੀ। ਬਾਈ ਗੁਰਵਿੰਦਰ ਸਿੰਘ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਠੀਕ ਹੈ ਜੀ, ਸਾਰੀ ਡਿਟੇਲ ਲੈ ਕੇ ਦਿੰਨੇ ਆ। ਤੁਹਾਡਾ ਫਰਜ਼ ਬਣਦਾ, ਬੇਨਤੀ ਕਰਦੇ ਆ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਣਾ ਪਸ਼ੂ, ਕਿਉਂਕਿ ਕਿਸੇ ਨੂੰ ਕੋਈ ਵੀ ਲਾਂਭਾ ਨਾ ਬਾਅਦ 'ਚ ਦਿਓ। ਅੱਜ ਵਾਲੇ ਪਸ਼ੂ ਚੰਗੇ ਮਿਲਕ ਤੇ ਚੱਲਣ ਵਾਲੇ ਆ, ਫਾਰਮ ਵਾਲੀ ਵਹਿੜ ਵੱਡੀ, ਇੱਕ ਨੀਲੀ ਰਾਵੀ ਦੇ ਵਿੱਚ ਝੋਟੀ ਪੈਂਦੀ ਆ। ਸਾਰੀ ਡਿਟੇਲ ਲੈਨੇ, ਐਂਡ ਤੱਕ ਵੀਡੀਓ ਨੂੰ ਜੁੜੇ ਰਹੋ ਮੇਰੇ ਵੀਰ, ਵੇਖ ਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਪੂਰਾ ਪੂਰਾ ਫਾਇਦਾ ਜੀ। ਤੇ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਭਰਾ?
ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਸੁਣਾਓ?
ਵਧੀਆ, ਠੀਕ ਠਾਕ, ਤੁਸੀਂ ਸੁਣਾਓ ਜੀ?
ਵਧੀਆ ਜੀ, ਠੀਕ ਆ ਜੀ। ਨਾਮ ਜੀ?
ਅਮਰਜੀਤ ਸਿੰਘ।
ਤੇ ਪਿੰਡ?
ਕਲਸੀਆਂ ਕਲਾਂ।
ਤੇ ਜ਼ਿਲ੍ਹਾ?
ਤਰਨਤਾਰਨ।
ਤਹਿਸੀਲ?
ਪੱਟੀ ਜੀ।
ਤੇ ਮੋਬਾਈਲ ਨੰਬਰ?
75082 10585।
ਹਾਂਜੀ। ਠੀਕ ਆ ਜੀ। ਬਾਈ ਅਮਰਜੀਤ ਸਿੰਘ, ਅੱਜ ਫਿਰ ਤਿੰਨ ਪਸ਼ੂ ਲੈ ਆਂਦੇ ਆ?
ਹਾਂਜੀ ਹਾਂਜੀ।
ਠੀਕ ਆ। ਤੇ ਆਹ ਪੀਸ ਕਿੱਥੋਂ ਕੱਢ ਮਾਰਿਆ?
ਇਹ ਜੀ ਇਸ ਤਰ੍ਹਾਂ ਹੀ ਇਹ ਬਾਰਡਰ ਬੈਲਟ ਤੋਂ ਆਈ ਹੈ ਜੀ, ਅਸਲ ਭੂਰਿਆਂ ਵਾਲੀ ਸਾਈਡ ਤੋਂ।
ਅੱਛਾ, ਉਧਰੋਂ ਲੈ ਆਂਦੀ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਆਪਣਾ ਗੜ੍ਹ ਹੀ ਆ ਤੇ ਅਸਲ ਭੂਰਿਆਂ ਦੀ ਨੀਲੀ ਰਾਵੀ ਦਾ ਗੜ੍ਹ ਆ।
ਹਾਂਜੀ ਹਾਂਜੀ।
ਤੇ ਕਿੰਨਵਾਂ ਸੂਆ ਆ ਗਈ?
ਤੁਸੀਂ ਸਿਆਣੇ ਜੇ, ਇਹੋ ਜਿਹੀਆਂ ਮੱਝਾਂ ਫਿਰ ਉਧਰ ਰਹਿ ਗਈਆਂ।
ਸੂਆ ਕਿੰਨਵਾਂ ਆ ਗਈ?
ਹਾਂਜੀ, ਦੂਜਾ ਸੂਆ ਜੀ।
ਸੂਆ ਕਿੰਨਵਾਂ ਆ ਗਈ? ਲਓ ਜੀ, ਕਿਆ ਬਾਤਾਂ। ਕਿੰਨਾ ਕੁ ਦੁੱਧ ਭਰੂਗੀ?
ਦੁੱਧ ਘਰ ਵਾਲੇ ਦੇ ਮੁਤਾਬਕ ਤਾਂ 14-15 ਲੀਟਰ ਪਹਿਲਾਂ ਨੇ ਭਰਿਆ।
ਠੀਕ ਆ ਜੀ। ਆਰਡਰ ਕੁਆਲਿਟੀ ਬੜੀ ਸਾਫ ਹੈ ਨਾ, ਬਿਲਕੁਲ ਲੇਵਾ ਹੈ ਇੱਕੋ ਜਿਹਾ ਪੱਧਰ। ਤੇ ਸਮਾਂ ਕਿੰਨਾ ਕੁ ਲੈ ਜੂ ਤੁਹਾਡੇ ਅੰਦਾਜ਼ੇ ਨਾਲ?
ਸਮਾਂ ਲੈ ਹੀ ਜਾਊ ਸੰਧੂ ਸਾਹਿਬ, ਹਫਤਾ ਖੰਡ ਤਾਂ ਲੈ ਹੀ ਜਾਊਗੀ।
ਅੱਛਾ ਜੀ।
ਹਾਂਜੀ
ਤੇ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ। ਲਓ ਜੀ ਸੱਜਣੋ, ਨੀਲੀ ਰਾਵੀ ਆ ਤੇ ਦੂਜਾ ਸੂਆ ਹੈ ਤੇ ਤੀਜਾ ਹੈ
ਹਾਂਜੀ ਹਾਂਜੀ। ਘਰ ਵਾਲੇ ਦਾ ਦੂਜਾ ਮੰਨ ਲਓ, ਤੀਜਾ ਮੰਨ ਲਓ, ਆਪਾਂ ਦੂਜਾ ਕਰਕੇ ਲਈ ਆ।
ਆ। ਠੀਕ ਆ, ਦੂਜਾ ਕਰਕੇ ਵੀ ਮੰਨ ਸਕਦੇ ਤੇ ਤੀਜਾ ਵੀ ਮੰਨ ਸਕਦੇ, ਕਿਹੜਾ ਬੁੱਢੀ ਹੋ ਜਾਣੀ ਆ ਜੀ ਇੱਕ ਸੂਏ ਨਾਲ।
ਆਪੋ ਆਪਣੀ ਸੋਚ ਆ ਜੀ।
ਬਾਕੀ ਪਿੱਠ ਪੁੜੇ ਦੀ ਚੰਗੀ ਆ, ਨੀਲੀ ਰਾਵੀ ਨਸਲ ਦੇ ਵਿੱਚ ਪੈਂਦੀ ਆ। ਬਾਈ ਗੁਰਵਿੰਦਰ ਹੁਣਾਂ ਕੋਲ, ਅਮਰਜੀਤ ਹੁਣਾਂ ਕੋਲ, ਪਿੰਡ ਕਲਸੀਆਂ ਕਲਾਂ। ਠੀਕ ਹੈ ਜੀ। ਤੇ ਸਾਰੀਆਂ ਨਿਸ਼ਾਨੀਆਂ ਜਿਹੜੀਆਂ ਕਵਰ ਕਰਦੀ ਆ। ਠੀਕ ਹੈ। ਲਓ ਜੀ, ਥੱਲੇ ਵੀ ਨਿਸ਼ਾਨ ਹੈਗਾ ਤੇ ਪੈਰਾਂ ਤੇ ਵੀ, ਪੂਛ ਵੀ ਤੇ ਹਵਾਨੇ 'ਚ ਵੀ ਡੱਬ। ਆਰਡਰ ਕੁਆਲਿਟੀ ਬੜੀ ਸਿਰਾ ਲਾਈ ਬੈਠੀ ਕਰਮਾਂ ਵਾਲੀ, ਬਿਲਕੁਲ ਲੇਵਾ ਪੱਧਰ, ਵੱਡੇ ਢਾਂਚੇ ਦੀ ਆ। ਬੰਦ ਹੋ ਜੀ। ਵੀਰ ਦੇ ਵੈਸੇ ਮੋਢੇ ਤੇ ਹੀ ਆਉਂਦੀ ਆ, ਮੈਂ ਚੰਗੀ ਆ, ਬਾਕੀ ਸਾਰੇ ਸੂਝਵਾਨ ਆ। ਤੇ ਮੁੱਲ ਕੀ ਕਰ ਦਈਏ?
140।
140।
ਹਾਂਜੀ,
ਖੁੱਲੇ ਗੱਫੇ ਛੱਡ ਦਈਏ
ਚਲੋ ਵੇਖ ਲਓ, ਜਾਣ ਦੋ, 1.25 ਦੇ ਦਈਏ।
ਕਿ ਇੱਕ ਪੰਜੀ ਦੀ ਹੋਰ ਕਰ ਦਈਏ।
ਹਾਂਜੀ, ਹੋਰ ਦੋ ਹੋਰ ਘੱਟ ਕਰ ਦਈਏ, 23 ਦੀ ਜਾਣ ਦਈਏ।
ਪੂਰਾ ਹੀ ਕਰ ਦਈਏ।
ਚੱਲ ਜਾਣ ਦੋ ਵੀ।
ਹੈਂ, ਉੜਦੀ ਜਾਵੇ 20 ਨਾ।
ਹਾਂਜੀ, ਹਾਂਜੀ।
ਪਾਰ ਲਾ ਦੇ।
ਪਰ ਚੰਗੀ ਆ ਮੱਝ, ਚੰਗੀ, ਦੁੱਧ ਚੰਗਾ ਭਰੂਗੀ।
ਨਹੀਂ, ਮਹਿੰ ਚੰਗੀ।
ਸੂਲੀਆਂ ਵੇਖੋ ਕਿਸ ਤਰ੍ਹਾਂ।
ਕਿਆ ਬਾਤ ਆ।
ਹੋਰ ਨੀਲੀ ਚ ਆਉਂਦੀ ਆ।
ਅਜੇ ਸੂੰਦੀ ਨਹੀਂ ਆ।
ਅਜੇ ਸੂੰਦੀ ਨਹੀਂ ਕਰਮਾਂ ਵਾਲੀ।
ਹਨਾ? ਅਜੇ ਸੂਣ ਦਾ ਨਹੀਂ ਇਹਨੂੰ ਕੋਈ ਪਤਾ।
ਨਾ, ਨਾ।
ਪਿੱਠ ਪੁੜਾ ਤੇ ਨਹੀਂ ਐਡਾ ਕੋਈ ਨਵਾਇਆ?
ਨਾ, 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 ਨਾ।
ਕਿੰਨੇ ਕੁ ਦਿਨ ਤੁਹਾਡੇ ਅੜੀਏ ਨਾਲ ਖੜਦੀ ਆ?
10 ਦਿਨ ਤਾਂ ਲੈ ਹੀ ਜਾਊਗੀ।
ਫਿਰ ਤੇ ਕਮਾਲਾਂ ਕਰ ਜੂਗਾ।
ਕਮਾਲਾਂ ਕਰ ਦੂਗੀ ਬਾਨਾ ਤੇ।
ਠੀਕ ਆ।
ਐ ਥੱਲੇ ਪੂਰਾ ਲੇਵਾ ਭਰ ਕੇ ਬਾਹਰ ਨੂੰ ਗਾਵਾਂ ਵਾਂਗੂ, ਵਲੈਤਣ ਗਾਵਾਂ ਵਾਂਗੂ ਕੱਢ।
ਕੋਈ ਫਰਕ ਇਹਨੂੰ ਕਰੋ, ਵਿਖਾਈਏ ਕਰਾ ਚੰਗੀ ਤਰ੍ਹਾਂ। ਠੀਕ ਆ, ਕਿਆ ਬਾਤਾਂ। ਲਓ ਸੱਜਣੋ, ਪੂਰੇ ਕੋਕੇ ਜੜੀ ਬੈਠੀ ਕਰਮਾਂ ਵਾਲੀ। ਤੇ ਵੇਖੋ ਕਹਿੰਦੇ ਘਰ ਦਾ ਇੱਕ ਸ਼ਿੰਗਾਰ ਬਣਦੀ ਆ। ਠੀਕ ਆ ਜੀ। ਤੇ ਮਹਿੰ ਚੰਗੀ ਸਾਰੀ, ਮਿਲਕ ਮੈਨ ਵੀ ਚੰਗੀ। ਲਓ ਜੀ।
ਇਧਰ ਮਰਵਾਓ ਚਾਪੀ ਇੱਕ।
ਲਓ ਜੀ।
ਵੇਖੋ।
ਠੰਡੀ ਬੜੀ ਹਨਾ, ਗਾਵਾਂ ਵਰਗਾ ਸੁਭਾਅ।
ਜਿਸ ਤਰ੍ਹਾਂ ਮਰਜ਼ੀ ਥੱਲੇ ਬੈਠੇ ਰਹੋ, ਕੋਈ ਚੱਕਰ ਨਹੀਂ।
ਲਓ ਜੀ। ਨਹੀਂ, ਪੂਰੀ ਓਕੇ ਰਿਪੋਰਟਾਂ ਐ। ਹਾਂਜੀ, ਹਾਂਜੀ। ਠੀਕ ਆ। ਤੇ ਵੈੜ ਕਿੰਨਵਾਂ ਸੂਆ ਜਿਹੜੀ ਆ ਸਾਹਮਣੇ ਵੇਖ ਰਹੇ, ਕਿੰਨਵਾਂ ਸੂਆ ਆ ਗਈ ਇਹ?
ਇਹ ਦੂਜੇ ਸੂਏ ਭਾਈ।
ਲਾਲ ਲੁੜ ਬੜੇ ਪਏ ਇਹਦੇ ਵੀ, ਢਿੱਲਾਂ ਢੁੱਲਾਂ ਚੰਗੀਆਂ ਵੱਛੀ ਦੀਆਂ।
ਹਾਂਜੀ।
ਦੂਜਾ ਸੂਆ ਆ ਗਈ।
ਹਾਂਜੀ।
ਕਿੰਨੇ ਕੁ ਦੁੱਧ ਦੀ ਮਾਲਕ ਰਹੀ ਹੈ ਜੀ?
ਪਹਿਲੇ ਸੂਏ ਦੇ 13-14 ਲੀਟਰ ਦੁੱਧ ਚੋਇਆ ਜੀ।
ਖੁੱਲ੍ਹ ਕੇ ਤੋਰਾ ਕਰਾਈਏ ਚੈੱਕ। ਲਓ ਜੀ ਸੱਜਣੋ, ਬਾਹਲੀ ਚੰਗੀ ਵੱਛੀ ਆ, ਗੋਲ ਗਾਲ ਜੀ ਚੰਗੀ ਆ ਤੇ ਜਰਸੀ ਕ੍ਰੋਸ ਅੰਗ ਦੇ ਵਿੱਚ ਪੈਂਦੀ ਆ। ਥਣ ਲੇਵਾ ਬਹੁਤ ਸੋਹਣਾ ਹੈ। ਬਾਕੀ ਸਮਾਂ 10 ਕੁ ਦਿਨ ਦਾ ਲੈ ਜੂ।
ਢਿੱਲਾਂ ਬੜੀਆਂ ਸੰਧੂ ਸਾਹਿਬ, ਵੇਖੋ ਕਿੰਨੀਆਂ ਢਿੱਲਾਂ।
ਨਹੀਂ, ਵਾਕਈ।
ਭਰੂਗੀ ਬਹੁਤ ਵੱਛੀ।
ਵੱਛੀ ਪੂਰੀ ਬਣ ਜਾਊਗੀ ਹਨਾ। ਲਓ ਜੀ, ਪੂਰੇ ਫੱਟੇ ਲਾ ਜਾਊਗੀ। ਮੁੱਲ ਨਿੱਕਾ ਹੀ ਆ।
ਮੁੱਲ ਨਿੱਕਾ ਹੀ ਆ।
ਠੀਕ ਆ। ਲਓ ਜੀ ਸੱਜਣੋ, ਵੱਛੀ ਸੋਹਣੀ ਪੂਰੀ, ਓਕੇ ਰਿਪੋਰਟਾਂ ਬਣਦੀ ਜਾਂਦੀ, ਬਿਲਕੁਲ ਗੋਲ ਮਟੋਲ ਜੀ। ਤੇ ਮੁੱਲ ਤਾਂ ਹੁਣ ਕੀ ਕਰ ਦਈਏ?
ਮੁੱਲ 50 ਕਰਦੇ ਆ।
ਅੱਛਾ।
ਦੋ ਛੱਡ ਦਈਏ।
ਹੋਰ ਛੱਡ ਦਈਏ।
ਹੋਰ ਛੱਡ ਦਈਏ।
ਹੋਰ ਕਰ ਦਈਏ।
ਚੱਲ ਆਣਾ 46,000 ਦੀ।
ਹੋਰ ਕਰੀਏ ਯਾਰ।
ਚੱਲ ਜਾਣ ਦੋ 45 ਦੀ, ਕੋਈ ਲੈੜਾ ਭੈਣ ਭਰਾ ਲੈ ਜੂ, ਯਾਦ ਹੀ ਕਰੂਗਾ।
ਠੀਕ ਆ, 45 ਦੀ। ਆ ਜਹਾਜ਼ ਕਿੱਥੋਂ ਕੱਢ ਮਾਰਿਆ ਜੇ? ਇਹ ਤੇ ਦੱਸੇ ਜੀ ਨਾਲ ਲਮਕਾਏ ਹੁੰਦੇ ਆ, ਇੰਨਾ ਅਡਰ ਕੁਆਲਿਟੀ ਦੇ ਵਿੱਚ ਮੈਂ ਨਾ ਕਿਆ ਇਹ ਵੱਡੀਆਂ ਵੱਡੀਆਂ ਲਾਈਨਾਂ ਬਿਜਲੀ ਘਰ ਚ ਆਉਂਦੀਆਂ ਨੇ ਉੱਪਰ।
ਵੇਖੋ ਕਿਸ ਤਰ੍ਹਾਂ ਮੈਂ ਨਾ। ਵੇਖੋ ਕਿੱਡੀ ਮੋਟੀ ਆ, ਵੇਖੋ ਨਾੜਾਂ ਵੇਖੋ।
ਕਿੰਨਾ ਕੁ ਦੁੱਧ ਦੀ ਕੁਆਂਟਿਟੀ ਦੱਸਿਆ ਹੈ?
ਇਹ 26-27 ਲੀਟਰ ਦੁੱਧ ਨੇ ਭਰਿਆ ਜੀ।
26 ਤੋਂ 27 ਲੀਟਰ।
ਹਾਂਜੀ।
ਕਰ ਗਈ ਹੋਊਗੀ।
ਹਾਂਜੀ, ਹਾਂਜੀ।
ਗਾਂ ਵੀ ਵੱਡੀ ਆ।
30 ਪਲੱਸ ਚੱਲੂਗੀ ਐਤਕੀਂ।
ਖੁੱਲ੍ਹ ਕੇ ਤੋਰਾ ਕਰਾਈਏ ਚੈੱਕ। ਲਓ ਸੱਜਣੋ, ਜਹਾਜ਼ ਖੁੱਲ੍ਹਣ ਲੱਗਾ। ਸੂਆ ਕਿੰਨਵਾਂ ਹੋਊਗਾ ਜੀ?
ਸੂਆ ਘਰ ਵਾਲੇ ਦੂਜਾ ਤੇ ਤੀਜਾ ਲਾ ਲਓ ਤੁਸੀਂ।
ਠੀਕ ਆ, ਠੀਕ ਆ।
ਹਾਂਜੀ।
ਤੇ ਬਾਕੀ ਸੂੰਦੀ ਕਿੰਨੇ ਕੁ ਦਿਨਾਂ ਨੂੰ ਤੁਹਾਡੇ ਅੜਕੇ ਨਾਲ?
ਉਹ ਲੈ ਜੂਗੀ 5-7 ਦਿਨ।
ਲੈ ਜੂਗੀ ਹਨਾ?
ਹਾਂਜੀ।
ਅਜੇ ਪੁੜੇ ਪਾੜੇ ਨਹੀਂ ਨਵਾਏ?
ਚੰਗੀ ਹੈ। ਹਾਂਜੀ, ਹਾਂਜੀ।
ਸੱਜਣੋ, ਕੋਈ 5-7 ਦਿਨ, ਵੀਰ ਕਹਿੰਦਾ ਹਫਤਾ ਖੰਡ ਖੜਦੀ ਆ, ਵੈੜ ਚੰਗੀ ਆ, ਸੂਆ ਤੀਜਾ ਗਿਆ।
ਹਾਂਜੀ, ਹਾਂਜੀ।
HF ਦੇ ਵਿੱਚ ਨਸਲ 'ਚ ਪੈਂਦੀ ਆ ਤੇ ਵੈੜ ਚੰਗੀ ਆ। ਠੀਕ ਆ ਜੀ। ਮੈਂ ਨਾ ਪੂਰੇ ਕੋਕੇ ਜੜੀ ਬੈਠੀ ਕਰਮਾਂ ਵਾਲੀ। ਲਓ ਜੀ, ਤੇ ਫਿਰ ਵੀ ਨਰਕ ਪਰਖ ਤਸੱਲੀ ਕਰਕੇ ਲੈ ਕੇ ਜਾਇਓ। ਇਹਦਾ ਫਿਰ ਮੁੱਲ ਕੀ ਕਰ ਦਈਏ?
ਦੇਖੋ ਅਜੇ ਢਿੱਲਾਂ ਢੁੱਲਾਂ ਕਿੰਨੀਆਂ ਪਈਆਂ, ਅਜੇ ਤਾਂ ਬਣੂਗੀ ਪੂਰੀ ਹੈ।
ਨਹੀਂ, ਬਣ ਜੂਗੀ ਪੂਰੀ, ਬਣ ਜੂਗੀ, ਫੱਟੇ ਲਾ ਜੂਗੀ, ਪਰਾਲੀ ਹੋਰ ਪਾਉਣੀ ਪਊ ਥੱਲੇ, ਤਾਂ ਗੱਦੇ ਲਾਏ ਆ।
ਹਾਂਜੀ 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 ਪੂਰਾ। ਹਾਂਜੀ ਹਾਂਜੀ।
ਤੇ ਮੁੱਲ ਕੀ ਰਹਿ ਗਿਆ?
ਮੋਲੀ 75,000।
ਅੱਛਾ, ਕਿੰਨਾ ਕਰ ਦਈਏ?
ਹਾਂਜੀ। ਮੈਂ ਤਾਂ ਦੋ ਛੱਡ ਦਈਏ।
ਹੋਰ ਕਰ ਦੇ, ਹੋਰ ਕਰ ਦੇ।
ਹੈਂ? ਚਲੋ 70 ਦੀ ਕਰ ਦੋ ਆਣ।
ਪੂਰੇ ਦੀ ਮਾਰਦੇ ਥਾਪੀ ਵੱਜ ਕੇ।
ਹਾਂਜੀ
ਅਖੀਰਲਾ ਪੀਸ ਰਹਿ ਗਿਆ ਸੱਜਣੋ।
ਹਾਂਜੀ।
70, 45 ਤੇ 120, ਠੀਕ ਆ, ਤਿੰਨੇ ਰੇਟ ਆ। ਜਿਹਨੂੰ ਪਸੰਦ ਲੱਗਦਾ ਆਪਣੀ ਤਸੱਲੀ ਕਰਕੇ ਚੁਣ ਲਿਓ, ਪੀਸ ਸਾਰੇ ਚੰਗੇ ਨੇ। ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ ਜੀ।